ਰਾਜਿੰਦਰਾ ਜਿਮਖਾਨਾ ਮਹਿੰਦਰਾ ਕਲੱਬ ਪਟਿਆਲਾ ਦੀ ਜਿਹੜੀ ਚੋਣ ਹੈ, ਵੀਹ ਦਸੰਬਰ ਨੂੰ ਹੋਣ ਜਾ ਰਹੀ ਹੈ, ਉਸ ਦੇ ਲਈ ਸਮਾਣਾ ਵਿੱਚ Friendship and Democratic Club group ਵੱਲੋਂ ਉਹਨਾਂ ਦੇ ਜਿਹੜੇ ਅਹੁਦੇਦਾਰ ਹੈ, ਜਿਹੜੇ ਚੋਣ ਲੜ ਰਹੇ ਹੈ, ਉਹਨਾਂ ਦੇ ਹੱਕ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੂੰ ਭਰੋਸਾ ਦਿਵਾਇਆ ਵੀ ਤੁਸੀਂ ਕਲੱਬ ਦੇ ਲਈ ਚੰਗਾ ਕੰਮ ਕਰੋ, ਸਮਾਣਾ ਕੀ ਟੀਮ ਤੁਹਾਡੇ ਨਾਲ ਹੈ, ਜਿਹੜੇ ਮੈਂਬਰ ਹੈ ਸਮਾਣਾ ਦੇ, ਉਹ ਤੁਹਾਨੂੰ ਸਮਰਥਨ ਕਰਨਗੇ। ਇਸ ਦੇ ਵਿੱਚ ਜਿਹੜੇ ਪ੍ਰਧਾਨਗੀ ਦੇ ਅਹੁਦੇਦਾਰ ਜੇ ਚੋਣ ਲੜ ਰਹੇ ਹੈ, ਡਾਕਟਰ ਹਰਸਿਮਰਨ ਸਿੰਘ ਤੁਲੀ ਅਤੇ ਵਾਈਸ ਪ੍ਰੈਜ਼ੀਡੈਂਟ ਜੋ ਹੈ ਉਹ ਕ੍ਰਿਸ਼ਨ ਕੁਮਾਰ ਪੈਂਥੇ हैं, ਜੋ ਕਿ ਪਹਿਲਾਂ ਰਿਟਾਇਰਡ ਐਸ ਪੀ हैं, ਔਰ ਸੈਕਟਰੀ ਦਾ ਜਿਹੜਾ ਚੋਣ ਲੜਾ ਜਾ ਰਿਹਾ ਹੈ ਹਰਪ੍ਰੀਤ ਸਿੰਘ ਸੰਧੂ ਹੈ, ਔਰ ਜੁਆਇੰਟ ਸੈਕਟਰੀ ਸੀ ਏ ਰੋਹਿਤ ਗੁਪਤਾ, ਔਰ ਜੋ ਖਜ਼ਾਨਚੀ ਹਨ ਮੋਹਿਤ ਡੋਡੇ। ਇਹਨਾਂ ਵੱਲੋਂ ਔਰ ਉਹ ਜਿਹੜੇ ਮੈਂਬਰ ਹੈ ਉਹਨਾਂ ਦੀ ਚੋਣ ਹੋਣੀ ਹੈ, ਔਰ ਕਰੀਬ ਉਨੱਤੀ ਸੌ ਕੇ ਕਰੀਬ ਜਿਹੜੇ ਮੈਂਬਰ ਹੈ ਇਸ ਕਲੱਬ ਦੇ, ਉਹ ਸਾਰੇ ਉਸ ਦੇ ਵਿੱਚ ਹਿੱਸਾ ਲੈਣਗੇ। ਔਰ ਇਸ ਮੌਕੇ 'ਤੇ ਜਿਹੜੇ ਕਲੱਬ ਦੇ ਮੈਂਬਰ ਹੈ, ਉਹਨਾਂ ਵੱਲੋਂ ਮੰਗ ਵੀ ਕੀਤੀ ਗਈ ਵੀ ਕੁਛ ਜੋ ਸੁਧਾਰ ਕਰਨ ਦੀ ਜ਼ਰੂਰਤ ਹੈ ਉਹ ਕੀਤੇ ਜਾਣ, ਜਿਸ ਦੇ ਨਾਲ ਕਿ ਔਰ ਕੋਈ ਵਿਅਕਤੀ ਜੇ ਆਉਂਦੇ ਹੈ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਕਿਸੇ ਕਲੱਬ ਦੇ ਮੈਂਬਰ ਹਾਂ ਔਰ ਉੱਥੇ ਸਾਨੂੰ ਕਿਸ ਤਰ੍ਹਾਂ ਦਾ ਮਾਨ ਸਨਮਾਨ ਮਿਲਦਾ ਹੈ। ਇਸ ਦੇ ਲਈ ਡਾਕਟਰ ਤੁਲੀ ਵੱਲੋਂ ਭਰੋਸਾ ਦਿੱਤਾ ਗਿਆ ਵੀ ਹਰ ਮੈਂਬਰ ਨੂੰ ਸਨਮਾਨ ਮਿਲੇਗਾ।
ਸੋ ਮੈਂ ਡਾਕਟਰ ਹਰਸਿਮਰਨ ਸਿੰਘ ਤੁਲੀ ਆਰਜੀਐਮਸੀ ਇਲੈਕਸ਼ਨ ਲਈ ਪ੍ਰੈਜ਼ੀਡੈਂਟ ਕੰਟੈਸਟ ਕਰ ਰਹੇ ਹੈਗੇ ਹਾਂ। ਸਾਡੀ ਟੀਮ ਆਈ ਹੈ Friendship and Democratic Group. Last teams ਨੇ ਜਿਹੜਾ ਚੰਗਾ ਕੰਮ ਕੀਤਾ ਸੀਗਾ, ਸਾਨੂੰ ਬਹੁਤ ਚੰਗਾ ਇਨਫਰਾਸਟ੍ਰਕਚਰ ਦਿੱਤਾ ਹੈ, ਸਪੋਰਟਸ ਅਰੀਨਾ ਦਿੱਤਾ ਹੈਗਾ ਤੇ ਘੱਟੋ ਘੱਟ ਪੌਣੇ ਦੋ ਲੱਖ ਦੀ ਐਫ ਡੀ ਬਣਾ, ਪੌਣੇ ਦੋ ਕਰੋੜ ਦੀ ਐਫ ਡੀ ਬਣਾ ਕੇ ਦਿੱਤੀ ਹੈ। ਸਾਡੀ ਟੀਮ ਦਾ ਇਹ ਰਹੇਗਾ ਕਿ ਕੁਆਲਿਟੀ ਸਰਵਿਸ ਦਿੱਤੀ ਜਾਏ। ਜੋ ਹਾਲੇ ਤੱਕ ਟੀਮਸ ਨੇ ਸਾਨੂੰ ਸਟਰਕਚਰ ਦਿੱਤਾ ਹੈ, ਸਾਰਾ ਸਮਾਨ ਬਣਾ ਕੇ ਦਿੱਤਾ ਹੈ, ਉਹ ਆਪਾਂ ਆਪਣੇ ਕਲੱਬ ਮੈਂਬਰਸ ਨੂੰ ਦਿੱਤਾ ਜਾਏ। ਤੇ ਸਾਡੀ ਟੀਮ ਆਪਸ ਭਾਈਚਾਰੇ ਸਾਡੇ ਚ ਵਿਚਰਦੀ ਹੈ। ਸਮਾਣੇ ਚੋਂ ਵੀ ਕਈ ਕੈਂਡੀਡੇਟਸ ਹੈਗੇ ਨੇ, ਸੋ ਅਸੀਂ ਚਾਹਾਂਗੇ ਕਿ ਉਹ ਜਿਹੜੇ ਸਮਾਣੇ ਦੇ ਜਿਹੜੇ ਆਰਜੀਐਮਸੀ ਮੈਂਬਰਸ ਨੇ, ਉਹਨਾਂ ਦੀ ਸੇਵਾ ਦਾ ਮੁੱਲ ਲਈਏ, ਉਹਨਾਂ ਤੋਂ ਵਲੰਟੀਅਰ ਕਰਾਈਏ ਤੇ ਕਾਫੀ ਟਰਾਂਸਪੇਰੈਂਸੀ, ਕੁਆਲਿਟੀ ਸਰਵਿਸ ਦੇਣ ਦਾ ਸਾਡਾ ਇੱਕ ਬਹੁਤ ਵੱਡਾ ਮੁੱਦਾ ਰਹੇਗਾ।
ਟੋਟਲ ਮੈਂਬਰ ਕਿੰਨੇ ਡਾਕਟਰ ਸਾਹਿਬ? ਟੋਟਲ ਮੈਂਬਰ ਕਲੱਬ ਦੇ ਵਿੱਚ ਕਿੰਨੇ ਆ?
ਉਨੱਤੀ ਸੌ ਮੈਂਬਰ ਨੇ, ਪੰਜਾਹ ਸਾਡੇ ਐਕਸਟਰਾ ਜਿਹੜੇ ਲਾਈਫ ਮੈਂਬਰਸ ਨੇ, ਸੀਨੀਅਰ ਸਿਟੀਜ਼ਨਸ ਨੇ, ਉਹ ਨੇ। So on a regular there are ਉਨੱਤੀ ਸੌ ਮੈਂਬਰਸ ਹੈਗੇ ਨੇ ਸਾਡੇ।
ਹਰਪ੍ਰੀਤ ਸਿੰਘ ਸੰਧੂ, ਮੈਂ ਕਲੱਬ ਦੀ ਆਉਣ ਵਾਲੀਆਂ ਵੀਹ ਦਸੰਬਰ ਨੂੰ ਇਲੈਕਸ਼ਨ ਦੇ ਵਿੱਚ ਐਜ਼ ਏ ਆਨਰਰੀ ਸੈਕਟਰੀ ਖੜਾ ਹਾਂ। ਮੈਂ ਸਮਾਣੇ ਅੱਜ ਸਾਰੇ ਅਸੀਂ ਪਹੁੰਚੇ ਹਾਂ ਤਾਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਡੀ ਸਾਰੀ ਟੀਮ ਜਿਹੜੀ ਐਕਸਪੀਰੀਅੰਸ ਤੇ ਯੰਗ ਟੀਮ ਆਈ ਹੈ, ਉਹ ਸਾਡਾ ਸਹਿਯੋਗ ਦੇਣ, ਸਾਨੂੰ ਵੱਧ ਤੋਂ ਵੱਧ ਵੋਟਾਂ ਪਾਉਣ, ਸਾਨੂੰ ਸਾਰੀ ਟੀਮ ਜਿਤਾ ਕੇ ਅੱਗੇ ਲੈ ਕੇ ਆਉਣ। ਸਾਡਾ ਜਿਹੜਾ ਨਵੇਂ ਚਿਹਰਿਆਂ ਨਾਲ, ਮੁੰਡੇ, ਯੰਗ ਮੁੰਡਿਆਂ ਨਾਲ ਜਿਹੜਾ ਵਿਜ਼ਨ ਹੈ, ਬਹੁਤ ਮਤਲਬ ਕਿ ਜਿਹੜੀ ਟੀਮ ਬਣਾਈ ਹੈ, ਐਕਸਪੀਰੀਅੰਸ ਪਲੱਸ ਯੰਗ ਦੀ ਜਿਹੜੀ ਟੀਮ ਹੈ ਸਾਡੀ ਇਹ, ਤੇ ਨਵੇਂ ਨਵੇਂ ਆਈਡੀਆਜ਼ ਲੈ ਕੇ ਅੱਜ ਮੈਨੀਫੈਸਟੋ ਰਿਲੀਜ਼ ਕੀਤਾ, ਉਹਦੇ 'ਚ ਕਾਫੀ ਸਾਰੀਆਂ ਅਸੀਂ ਪਿਕਚਰਸ ਕਲੀਅਰ ਕਰ ਦਿੱਤੀਆਂ। ਹਰ ਮਹੀਨੇ ਅਸੀਂ ਜਿਹੜਾ ਐਕਸਪੈਂਡੀਚਰ, ਇਨਕਮ ਅਸੀਂ ਬਕਾਇਦਾ ਹਰ ਮੈਂਬਰ ਕੋਲ ਉਹਦੇ WhatsApp ਤੇ ਪਹੁੰਚਿਆ ਕਰੇਗਾ। ਇਹ ਉਪਲਬਧੀਆਂ ਜਿਹੜੀਆਂ ਅਸੀਂ ਅੱਗੇ ਕਰਨੀਆਂ, ਅੱਗੇ ਜਿਹੜੇ ਅਸੀਂ ਕੰਮ ਕਰਨੇ ਆ, ਤੇ ਮੈਂ ਇੱਕ ਵਾਰੀ ਫੇਰ ਸਮਾਣਾ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਸਾਰੀ ਦੀ ਸਾਰੀ ਟੀਮ ਨੂੰ ਜਿਤਾਓ। Thank you very much.
ਚੋਣ ਹੋਣ ਜਾ ਰਹੀ ਹੈ।
ਅੱਜ ਅਸੀਂ ਇੱਥੇ ਸਮਾਣਾ ਵਿਖੇ ਫਰੈਂਡਸ਼ਿਪ ਅਤੇ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਸਾਡੀ ਸਾਰੀ ਟੀਮ ਇੱਥੇ ਆਈ ਹੋਈ ਹੈ, ਜੋ ਡਾਕਟਰ ਮਨਮੋਹਨ ਸਿੰਘ ਜੀ ਦੀ ਰਹਿਨਮਾਈ ਹੇਠ ਅਸੀਂ ਇਹ ਚੁਣਾਵ ਲੜ ਰਹੇ ਹਾਂ। ਡਾਕਟਰ ਹਰਸਿਮਰਨ ਸਿੰਘ ਤੁਲੀ ਸਾਡੇ ਪ੍ਰੈਜ਼ੀਡੈਂਟ ਕਿਸੇ ਤਾਰੀਫ ਦੇ ਮੁਹਤਾਜ ਨਹੀਂ ਹੈਗੇ। ਹਰਪ੍ਰੀਤ ਸੰਧੂ ਜੀ ਐਜੂਕੇਸ਼ਨਿਸਟ ਨੇ, ਬਹੁਤ ਸੀਨੀਅਰ ਨੇ, ਪਹਿਲਾਂ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ। ਔਰ ਸਾਡੀ ਸਾਰੀ ਜਿਹੜੀ ਟੀਮ ਹੈਗੀ, ਸਮੁੱਚੀ ਟੀਮ, ਇਹ ਸਾਰੀ ਇੱਕ ਨਵੀਂ ਟੀਮ ਹੈਗੀ ਹੈ। ਤੇ ਅਸੀਂ ਆਪ ਜੀ ਦੇ ਮਾਧਿਅਮ ਨਾਲ ਸਮਾਣਾ ਵਾਸੀਆਂ ਨੂੰ ਤੇ ਹੋਰ ਸਾਰੇ ਮੈਂਬਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਹੀ ਮੈਂਬਰ ਜਿਹੜੇ ਹੈਗੇ ਨੇ, ਉਹ ਸਾਡਾ ਪਰਿਵਾਰ ਹੈ। ਅਸੀਂ ਸਾਰੇ ਮੈਂਬਰਸ ਨੂੰ ਇਕੁਅਲ ਰਿਸਪੈਕਟ, ਸਭ ਦੀ ਇੱਜ਼ਤ, ਸਭ ਨੂੰ ਰਿਸਪੈਕਟ ਦੇਣੀ ਚਾਹੁੰਦੇ ਹਾਂ ਕਿ ਜਿਹੜੀ ਸਰਵਿਸਿਜ਼ ਦੇ ਬੈਸਟ ਉਹਨਾਂ ਨੂੰ ਅਸੀਂ ਦੇ ਸਕੀਏ ਤੇ ਵਧੀਆ ਤਰੀਕੇ ਨਾਲ ਕਲੱਬ ਦੀ ਹੋਰ ਅੱਗੇ ਜਾ ਕੇ ਕਲੱਬ ਨੂੰ ਲੈ ਕੇ ਜਾ ਸਕੀਏ। ਇਸ ਲਈ ਅਸੀਂ ਤੁਹਾਡੇ ਅੱਗੇ ਬੇਨਤੀ ਕਰਨ ਆਏ ਹਾਂ ਕਿ ਸਾਡੀ ਇਸ ਟੀਮ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਜਿਹੜੇ ਸਾਡੇ ਅਸੀਂ ਆਪਣਾ ਮੈਨੀਫੈਸਟੋ ਵੀ ਜਾਰੀ ਕਰ ਦਿੱਤਾ ਹੈ, ਉਹਦੇ 'ਚ ਬਹੁਤ ਸਾਰੇ ਨਵੇਂ ਇਸ਼ੂਜ਼ ਹੈਗੇ ਨੇ, ਜਿਵੇਂ ਕਿ ਫਾਈਨੈਂਸ਼ੀਅਲ ਟਰਾਂਸਪੇਰੈਂਸੀ ਉਹ 'ਚ ਹੋਏਗੀ ਔਰ ਗੋਲਫ ਕਾਰਟ ਦੀ ਗੱਲ ਹੋਈ ਹੈ ਔਰ ਜਿਹੜਾ ਬਹੁਤ ਸਾਰੀ ਚੀਜ਼ਾਂ ਉਹ 'ਚ ਹੋਰ ਸੰਧੂ ਸਾਹਿਬ ਦੱਸਣਗੇ। ਕਾਫੀ ਚੀਜ਼ਾਂ ਅਸੀਂ ਨਵੀਆਂ ਲੈ ਕੇ ਆ ਰਹੇ ਹਾਂ ਤੇ ਇਸ ਲਈ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਧੰਨਵਾਦ, thank you.
Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.